ਪੱਪਾ ਚੁਰੰਜਾ ਜ਼ੀਰੋ ਛੇ। ਚੱਲ ਭਾਈ, ਉਹ ਲਖਵੀਰ ਸਿੰਘ। ਅੱਪਾ ਬਵੰਜਾ ਪੰਜਾਹ ਹੋਈ। ਅੱਪਾ ਉਣੰਜਾ ਸੈਕਿੰਡ ਇਕੱਤੀ ਪੁਆਇੰਟ ਵੇ, ਉਣੰਜਾ ਇਕੱਤੀ। ਲੈ ਆਓ, ਲੈ ਆਓ ਮੇਰਾ ਵੀਰ ਨਵੀਂ, ਤੇਰਾ ਵੀ ਛੋਟੇ ਵੀਰ ਧੰਨਵਾਦ। ਮੈਂ ਫੇਰ ਧੰਨਵਾਦ ਕਰਦਾ ਚੇਅਰਮੈਨ ਸਰਬਨ ਸਿੰਘ ਜੀ ਰਸੂਲਪੁਰ। ਅਸੀਂ ਧੰਨਵਾਦੀ ਹਾਂ ਸਰਦਾਰ ਜਗਤਾਰ ਸਿੰਘ ਜੀ ਲਕਸ਼ਮੀ ਦਾ, ਭਾਈ ਹਰਭਜਨ ਸਿੰਘ ਜੀ ਕੁੱਕਾ ਲਾਲਪੁਰ, ਸਰਪੰਚ ਬੁੱਧ ਸਿੰਘ ਜੀ ਖੇੜਾ, ਭਾਈ ਇੰਦਰਜੀਤ ਸਿੰਘ ਜੀ ਡੀਓ ਬਾੜੀਆਂ, ਇਹਨਾਂ ਦਾ ਵੀ ਧੰਨਵਾਦ ਕਰਦਾ ਮੈਂ। ਧੰਨਵਾਦੀ ਹਾਂ ਮੈਂ ਗੁਆਂਢੀ ਨਗਰ ਲਾਲਪੁਰ ਤੋਂ ਜਿੰਨੇ ਵੀ ਵੀਰ ਆਏ ਤੇ ਵੀਰ ਵਿੱਕਾ ਮਾਲਪੁਰ ਦਾ, ਸੰਦੀਪ ਬਹਿਲਪੁਰ ਦਾ ਅਸੀਂ ਧੰਨਵਾਦ ਕਰਦੇ ਹਾਂ। ਬਲਿਹਾਰ ਸਿੰਘ ਗੋਬਿੰਦਪੁਰ ਦੁਆਬਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੈ ਆਓ ਵੀ ਬਿਆਲੀ ਨੰਬਰ ਜੋੜੀ ਲੈ ਆਓ ਆਪਣੀ। ਚੱਲ ਭਾਈ, ਇਹ ਬਾਈ ਜੀ। ਪੱਪਾ ਇਕਵੰਜਾ ਇਕਿਆਸੀ ਵੀ।
ਇਹ ਬੋਰਡ ਓਰੇ ਹੋ ਗਏ।
ਜਿੱਥੇ ਅਹ, ਸਨਵੀਰ ਵੀ ਪਹੁੰਚਿਆ ਹੋਇਆ, ਸੁਪੁੱਤਰ ਸਵਰਗਵਾਸੀ ਬਾਈ ਪਾਲਾ ਬਾੜੀਆਂ, ਬੜੇ ਨਾਮੀ ਬਹੁਤ ਆਏ ਹੈ। ਪਾਲਾ ਬਾੜੀਆਂ ਵੀ ਸਾਡੇ 'ਚ ਨਹੀਂ ਰਿਹਾ। ਚੱਲ ਭਾਈ।
ਵਾਹ ਬੱਟੂ ਚੇਲਾ। ਚੁਰੰਜਾ ਸੈਕਿੰਡ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੱਪਾ ਸੰਤਾਲੀ ਸੈਕਿੰਡ ਸੰਤਾਲੀ ਉਹ ਪੁਆਇੰਟ ਹੈ। ਇੱਥੇ ਅਸੀਂ ਫਿਰ ਬਾਹਰ ਬੈਠੇ ਸਾਡੇ ਐਨ ਆਰ I ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਲਿਹਾਰ ਸਿੰਘ ਜੀ ਗੋਬਿੰਦਪੁਰ ਦੁਆਬਾ, ਮੈਰਾਥਨ ਆਕਸ ਕੰਪਨੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਸੰਦੀਪ ਸਿੰਘ ਜੀ ਬਹਿਲਪੁਰ, ਬਾਈ ਵੀਰਾ ਸਿੰਘ ਜੀ ਕੈਨੇਡਾ, ਬਾਲੀ ਸੈੱਲ ਪਲਾਹੇ, ਬਹੁਤ ਵੱਡਾ ਸਹਿਯੋਗ ਹੈ। ਦਿਲ ਦੀਆਂ ਗਹਿਰਾਈਆਂ ਚੋਂ ਤਹਿ ਦਿਲੋਂ ਧੰਨਵਾਦ। ਚੱਲ ਭਾਈ, ਉਹ ਪਰਲਾ ਸਰਦਾਰ ਸੁੱਚਾ ਸਿੰਘ ਹੋਰਾਂ ਦਾ ਕੈਂਸਲ ਆ ਬਾਈ ਜੀ। ਦੀਪ ਲਾਲਪੁਰ। ਲੈ ਆਓ ਮੇਰਾ ਵੀਰ, ਜੋੜੋ ਬਾਈ ਜੀ ਅਗਲੀ ਜੋੜੀ। ਸਰਦਾਰ ਬਹਾਦਰ ਸਿੰਘ ਜੀ ਕਜਲਾ ਯੂਕੇ ਦੁਆਬਾ, ਤਹਿ ਦਿਲੋਂ ਧੰਨਵਾਦ ਕਰਦੇ ਬਾਬਾ ਜੀ, ਬੜੀ ਤੁਹਾਡੀ ਮਿਹਰਬਾਨੀ, ਖੇਡ ਮੇਲੇ 'ਚ ਆਏ ਆ। ਬਹੁਤ ਜ਼ਿਆਦਾ ਜਿਹੜਾ ਸ਼ੌਂਕ ਹੈ। ਰਾਣਾ ਗੋਲਡੀ ਬੇਕਰੀ ਵਾਲੇ, ਉਹ ਵੀ ਪਹੁੰਚੇ, ਧੰਨਵਾਦ ਕਰਦੇ ਹਾਂ ਜੀ। ਉਹ ਲੱਡੂ ਹੋਰਾਂ ਦੇ ਦਾਤਾ ਤੋਂ।
ਆਹ ਉਹ ਕਿਤੇ ਬਰਗਰ ਮਿਲ ਗਏ।
ਕੈਂਸਲ ਆ ਬਾਈ ਜੋੜੀ।